ਨਸ਼ਿਆਂ ਤੇ ਹੋਰ ਸਮਾਜਿਕ ਬੁਰਾਈਆਂ ਨੂੰ ਲੈ ਕੇ ਮੀਡੀਆ ਅਤੇ ਪੁਲਿਸ ਵਿਭਾਗ ਵੱਲੋਂ ਰਲ ਕੀਤੀ ਗਈ ਵਿਸ਼ੇਸ਼ ਮਿਲਣੀ, ਕਿਹਾ ਸਮੂਹਿਕ ਸਾਥ ਨਾਲ ਨਸ਼ਿਆਂ ਨੂੰ ਕਰਾਂਗੇ ਖਤਮ। ਨਸ਼ਿਆਂ ਸਮੇਤ ਵੱਖ-ਵੱਖ ਸਮਾਜਿਕ ਬੁਰਾਈਆਂ ਨੂੰ ਲੈ ਕੇ Press Association ਪੰਜਾਬ ਵੱਲੋਂ ਸਿਵਲ ਅਤੇ ਪੁਲਿਸ ਵਿਭਾਗ ਨਾਲ ਬਟਾਲਾ ਕਲੱਬ ਵਿਖੇ ਵਿਸ਼ੇਸ਼ ਮਿਲਣੀ ਕੀਤੀ ਗਈ। ਇਸ ਮੌਕੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਚਚੇਰੀ ਭੈਣ ਸ਼੍ਰੀਮਤੀ ਜਸਮੀਤ ਕੌਰ, SSP Batala Suhel Qasim Mir, ਐਮਐਲਏ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ, ਐਸਪੀਡੀ ਗੁਰਦਾਸਪੁਰ ਰਜਿੰਦਰ ਸ਼ਰਮਾ, ਤਹਿਸੀਲਦਾਰ ਬਟਾਲਾ ਅਰਜਨ ਸਿੰਘ ਗਰੇਵਾਲ, Press Association ਪੰਜਾਬ ਦੇ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਸੰਧੂ, Press Association ਦੇ ਚੇਅਰਮੈਨ ਦੀਪਕ ਸੈਣੀ, ਮਾਸਟਰ ਜੋਗਿੰਦਰ ਸਿੰਘ ਅਚਲੀ ਗੇਟ ਸਮੇਤ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਕਸਬਿਆਂ ਅਤੇ ਵੱਖ-ਵੱਖ ਜ਼ਿਲ੍ਹਿਆਂ ਦੇ ਪੱਤਰਕਾਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸ਼੍ਰੀਮਤੀ ਜਸਮੀਤ ਕੌਰ ਨੇ Press Association ਵੱਲੋਂ ਕਰਵਾਏ ਗਏ ਸਮਾਗਮ ਦੀ ਸਰਾਹਨਾ ਕਰਦਿਆਂ ਕਿਹਾ ਕਿ ਸਮਾਜ ਦੇ ਹੋਰ ਬਿਹਤਰ ਵਿਕਾਸ ਅਤੇ ਤਰੱਕੀ ਲਈ ਅਜਿਹੇ ਸਮਾਗਮ ਕਰਵਾਉਣੇ ਬਹੁਤ ਜ਼ਰੂਰੀ ਹਨ। SSP ਬਟਾਲਾ ਸੁਹੇਲ ਕਾਸਿਮ ਮੀਰ ਨੇ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਵਿਸ਼ੇਸ਼ ਮੁਹਿੰਮ ਵਿੱਢੀ ਗਈ ਹੈ ਅਤੇ ਇਸ ਮੁਹਿੰਮ ਨੂੰ ਜ਼ਮੀਨੀ ਪੱਧਰ ਤੱਕ ਸਫਲ ਬਣਾਉਣ ਲਈ ਮੀਡੀਆ ਆਪਣਾ ਯੋਗਦਾਨ ਬਾਖੂਬੀ ਪਾ ਰਿਹਾ ਹੈ। ਉਹਨਾਂ Press Association ਪੰਜਾਬ ਵੱਲੋਂ ਕਰਵਾਏ ਗਏ ਸਮਾਗਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਮਾਜਿਕ ਬੁਰਾਈਆਂ ਵਿਰੁੱਧ ਇਕੱਠੇ ਹੋਈਏ। ਉਹਨਾਂ ਕਿਹਾ ਕਿ ਨਸ਼ਿਆਂ ਨੂੰ ਖਤਮ ਕਰਨ ਲਈ ਲੋਕ ਅੱਗੇ ਆ ਰਹੇ ਹਨ ਅਤੇ ਪੁਲਿਸ ਜ਼ਿਲ੍ਹਾ ਬਟਾਲਾ ਵਿੱਚ ਇੱਕ ਸੌ ਦਸ ਪੰਚਾਇਤਾਂ ਨੇ ਨਸ਼ਿਆਂ ਖਿਲਾਫ ਮਤੇ ਪਾਏ ਹਨ, ਜੋ ਕਿ ਦੂਜੇ ਪਿੰਡਾਂ ਲਈ ਮਿਸਾਲ ਹਨ। ਉਹਨਾਂ ਕਿਹਾ ਕਿ ਨਸ਼ਾ ਪੀੜਤਾਂ ਦਾ ਪੁਲਿਸ ਇਲਾਜ ਕਰਵਾ ਕੇ ਉਹਨਾਂ ਨੂੰ ਮੁੜ ਨਵਾਂ ਜੀਵਨ ਜਿਉਣ ਲਈ ਪ੍ਰੇਰਿਤ ਕਰ ਰਹੀ ਹੈ। ਸਮਾਗਮ 'ਚ ਪਹੁੰਚੇ ਐਮਐਲਏ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਨੇ ਕਿਹਾ ਕਿ ਐਮਐਲਏ ਸ਼ੈਰੀ ਕਲਸੀ ਦੀ ਅਗਵਾਈ ਹੇਠ ਜਿੱਥੇ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਉਸ ਦੇ ਨਾਲ ਨਾਲ ਲੋਕਾਂ ਨੂੰ ਨਸ਼ਿਆਂ ਵਿਰੁੱਧ ਖੜੇ ਹੋਣ ਦੀ ਸਹੁੰ ਵੀ ਚੁਕਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਲੋਕਾਂ ਨੂੰ ਭਰਵਾਂ ਸਹਿਯੋਗ ਦਿੱਤਾ ਜਾ ਰਿਹਾ ਹੈ ਤੇ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਹੋ ਰਹੀ ਹੈ। ਪੰਜਾਬ Press Association ਦੇ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਸੰਧੂ ਅਤੇ ਚੇਅਰਮੈਨ ਦੀਪਕ ਸੈਣੀ ਨੇ ਸਮਾਗਮ ਵਿੱਚ ਪਹੁੰਚੀਆਂ ਸਾਰੀਆਂ ਸ਼ਖਸੀਅਤਾਂ ਅਤੇ ਪੱਤਰਕਾਰ ਸਾਥੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਮੀਡੀਆ ਦਾ ਸਮਾਜ ਵਿੱਚ ਵਿਸ਼ੇਸ਼ ਰੁਤਬਾ ਹੈ ਅਤੇ ਸਮਾਜ ਦੀ ਭਲਾਈ, ਬਿਹਤਰੀ ਤੇ ਵਿਕਾਸ ਵਿੱਚ ਮੀਡੀਆ ਵਿਸ਼ੇਸ਼ ਯੋਗਦਾਨ ਪਾ ਰਿਹਾ ਹੈ। ਇਸ ਮੌਕੇ Press Association ਵੱਲੋਂ ਸਮਾਗਮ 'ਚ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ।
ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਚਾਚਾ ਜੀ ਸਰਦਾਰ ਸਵਰਨ ਸਿੰਘ ਜੀ ਦੀ ਬੇਟੀ ਜਸਮੀਤ ਕੌਰ ਹਾਂ। ਮੈਨੂੰ ਇੱਥੇ ਆਉਣ ਕੇ ਬਹੁਤ ਖੁਸ਼ੀ ਹੋਈ ਕਿ ਇੱਕ ਪ੍ਰੈਸ ਔਰ ਇੱਕ ਪੁਲਿਸ ਪ੍ਰਸ਼ਾਸਨ ਜਿਹੜੇ ਮਿਲ ਕੇ ਅੱਜ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਔਰ ਉਹਨਾਂ ਨੇ ਬਹੁਤ ਅੱਛਾ ਕਿਹਾ ਕਿ ਅਸੀਂ ਲੋਕ ਨਸ਼ਿਆਂ ਨੂੰ ਹਟਾਵਾਂਗੇ। ਪਹਿਲੇ ਤਾਂ ਮੈਂ ਸੀਐਮ ਭਗਵੰਤ ਮਾਨ ਜੀ ਦਾ ਅ, ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਕਈ ਮਾਵਾਂ ਦੇ ਪੁੱਤਰ, ਕਈ ਭੈਣਾਂ ਦੇ ਭਰਾ ਤੇ ਕਈ ਔਰਤਾਂ ਦੇ ਆਦਮੀ ਬਚਾਏ ਨੇ, ਕਿਉਂਕਿ ਪਹਿਲੇ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਨਸ਼ਾ ਆਂਦਾ ਕਿੱਥੋਂ ਸੀ। ਨਸ਼ਾ ਸਰਹੱਦਾਂ ਔਰ ਬਾਰਡਰਾਂ ਤੋਂ ਆਂਦਾ ਸੀ। ਮੈਨੂੰ ਮੈਂ ਪਹਿਲੇ ਵੀ ਅੰਮ੍ਰਿਤਸਰ ਹੀ ਉਹ ਕਿਹਾ ਸੀ ਕਿ ਮੈਨੂੰ ਦੇਖੋ ਨਸ਼ਾ, ਕੁਝ ਬੱਚਿਆਂ ਨੇ ਮੈਨੂੰ ਦੱਸਿਆ, ਮੈਂ ਕਿਹਾ, ਬੱਚੇ, ਤੁਸੀਂ ਨਸ਼ਾ ਕਿਉਂ ਕਰਦੇ ਹੋ? ਉਹ ਕਹਿੰਦੇ ਆ ਕਿ ਦੀਦੀ, ਸਾਡੇ ਹੱਥ 'ਚ ਡਿਗਰੀਆਂ ਹੁੰਦੀਆਂ ਨੇ ਔਰ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਤੇ ਸਾਨੂੰ ਮਾਂ ਪਿਓ, ਭੈਣ ਭਰਾ ਤਾਨੇ ਮਾਰਦੇ ਨੇ ਕਿ ਇਹਨਾਂ ਅਸੀਂ ਤੈਨੂੰ ਪੜ੍ਹਾਇਆ ਲਿਖਾਇਆ, ਮਗਰ ਤੂੰ ਨਿਕੰਮੇ ਦਾ ਨਿਕੰਮਾ ਰਿਹਾ, ਤੇਰੇ ਕੋਲ ਕੋਈ ਕੰਮ ਨਹੀਂ ਹੈ, ਡਿਗਰੀਆਂ ਨੂੰ ਅਸੀਂ ਕੀ ਕਰਨਾ ਹੈ? ਇਸ ਡਿਗਰੀਆਂ ਦੇ ਕਾਰਨ ਬੱਚੇ ਕਈ ਤਾਨੇ ਮਿਹਣੇ ਨਾ ਖਾਣ ਦੇ ਮਾਰੇ ਉਹਨਾਂ ਨੇ ਕੀ ਕਰਨਾ, ਨਸ਼ਿਆਂ ਦੇ ਵਿੱਚ ਪਹਿਲੇ ਕਿਸੇ ਦੋਸਤਾਂ ਯਾਰਾਂ ਨੇ ਫ੍ਰੀ ਨਸ਼ਾ ਵੰਡਣਾ ਔਰ ਉਸ ਤੋਂ ਬਾਅਦ ਉਹ ਆਦੀ ਬਣ ਜਾਂਦੇ ਸੀ। ਮੈਨੂੰ ਬਹੁਤ ਦੁੱਖ ਹੋਇਆ ਸੀ ਉਸ ਟਾਈਮ ਤੇ ਜਦੋਂ ਮੈਂ ਇਹ ਅਹ, ਗੱਲ ਸੁਣੀ ਸੀ ਬੱਚਿਆਂ ਦੇ ਮੂੰਹੋਂ। ਔਰ ਉਹ ਕ- ਕਈ ਸਾਡੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਸਾਡੇ ਦੇਸ਼ ਦੇ ਫੋਰਨ ਚਲੇ ਗਏ ਨੇ, ਫੋਰਨ ਕੰਟਰੀ ਜਾ ਕੇ, ਕਿਉਂਕਿ ਉਹਨਾਂ ਨੂੰ ਇੱਥੇ ਕੰਮ ਕਾਰ ਨਹੀਂ ਮਿਲਦਾ ਸੀ। ਹੁਣ ਭਗਵੰਤ ਮਾਨ ਜੀ ਨੇ ਕਾਫੀ ਨੌਕਰੀਆਂ ਨਿਕਾਲੀਆਂ ਨੇ ਔਰ ਮੈਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੀ ਹਾਂ। ਔਰ ਮੈਂ ਖਟਕੜ ਕਲਾਂ ਕਿਹਾ ਸੀ, ਜੇ ਤੁਸੀਂ ਭਗਤ ਸਿੰਘ ਜੀ ਦੇ ਕਸਮ ਖਾਧੀ ਏ ਤੇ ਭਗਤ ਸਿੰਘ ਜੀ ਦੇ ਵਿਚਾਰਾਂ ਤੇ ਵੀ ਚੱਲਣਾ, ਕਿਉਂਕਿ ਸਾਡੇ ਵੀਰ ਨੇ ਤੇ ਇੱਕ ਕੁਰਬਾਨੀ ਕੀਤੀ ਹੈ ਦੇਸ਼ ਪਿੱਛੇ, ਸਾਡੇ ਵੱਡਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਤੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਤੁਹਾਨੂੰ ਜ਼ਿੰਦਗੀ 'ਚ ਹਰ ਕੋਈ ਬੱਚਾ, ਹਰ ਕੋਈ ਮੇਰਾ ਵੀਰ, ਹਰ ਕੋਈ ਮੇਰੀ ਭੈਣ, ਹਰ ਕੋਈ ਮੇਰੀ ਮਾਂ, ਹਰ ਕੋਈ ਮੇਰੇ ਦੇਸ਼ ਦੇ ਜਿੰਨੇ ਵੀ ਅਹ, ਦੇਸ਼ ਵਾਸੀ ਨੇ, ਉਹ ਤੁਹਾਡਾ ਹਰ ਦਿਲੋਂ ਧੰਨਵਾਦ ਕਰਨ। ਅੱਜ ਮੈਂ ਖੁਸ਼ ਹਾਂ ਕਿ ਸਾਡਾ ਦੇਖੋ ਦੇਸ਼ ਅਹ, ਰੰਗੀਲਾ ਬਣ ਰਿਹਾ ਹੈ। ਕਿੱਥੇ ਤੇ ਕਾਲਾ ਪੰਜਾਬ ਕਹਿੰਦੇ ਸੀ, ਕਿੱਥੇ ਅੱਜ ਹਰਿਆਲੀ ਵਿੱਚ ਆ ਰਿਹਾ ਪੰਜਾਬ ਸਾਡਾ ਔਰ ਸਾਨੂੰ ਖੁਸ਼ੀ ਮਿਲ ਰਹੀ ਹੈ। ਇਹਦਾ ਕਹਿੰਦੇ ਹੈ ਇਨਕਲਾਬ ਜਿੰਦਾਬਾਦ, ਜੈ ਹਿੰਦ।
ਇਹ ਬੇਸਿਕਲੀ ਅੱਜ ਦਾ ਇਨੀਸ਼ੀਏਟਿਵ Press Association Gurdaspur ਵੱਲੋਂ ਇੱਕ ਪਹਿਲ ਕੀਤੀ ਗਈ, ਤਾਂ ਬਹੁਤ ਹੀ ਅ, ਵਧੀਆ ਉਪਰਾਲਾ ਸੀਗਾ। ਇਹਦੇ ਵਿੱਚ ਪੁਲਿਸ ਨੂੰ ਐਂਡ ਵੱਖ-ਵੱਖ ਜਿਹੜੇ ਅ, ਸਮਾਜ ਸੇਵੀ ਆਰਗੇਨਾਈਜੇਸ਼ਨਸ ਹੈ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਲੋਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈ, ਤਾਂ ਉਹ ਵੀ ਇੱਥੇ ਆਏ। ਕੁੱਲ ਮਿਲਾ ਕੇ ਇਹ ਜਿਹੜਾ ਇੱਕ ਡਾਈਵਰਸ, ਅਲੱਗ-ਅਲੱਗ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਇਹਦੇ ਚ ਪਾਰਟਿਸਿਪੇਟ ਕਰ ਲਿਆ। ਪੁਲਿਸ ਨੇ ਇਹਦੇ 'ਚ ਸ਼ਮੂਲੀਅਤ ਆਪਣੀ ਪਾਈ। ਸੋ ਪਰਪਸ ਇਹਦਾ ਇਹ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ, ਤਾਂ ਉਹਦੇ ਵਿੱਚ ਹਰ ਕਿਸੇ ਵਰਗ ਨੇ, ਹਰ ਕਿਸੇ ਆਰਗੇਨਾਈਜੇਸ਼ਨ ਨੇ, ਹਰ ਕਿਸੇ ਫਰਦ ਨੇ ਆਪਣਾ ਯੋਗਦਾਨ ਪਾਣਾ। ਤਾਂ ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀਗਾ ਕਿ ਪੁਲਿਸ ਨੇ, ਬਟਾਲਾ ਪੁਲਿਸ ਨੇ ਖਸੂਸੀ ਤੌਰ ਤੇ ਅ, ਜਿਹੜੀ ਮੁਹਿੰਮ ਹੈ, ਉਹਦੇ ਵਿੱਚ ਕਿਹੜਾ ਕਿਹੜਾ ਕੰਮ ਕਰ ਲਿਆ, ਭਾਵੇਂ ਉਹ ਲੋਕਾਂ ਦੀ ਜਿਹੜੇ ਸਮਗਲਰਸ ਹੈ ਜਾਂ ਪੈਡਲਰਸ ਹੈ, ਉਹਨਾਂ ਦੀ ਜਿਹੜੀ ਅਰੈਸਟ ਪਾਣੀ ਹੈ, ਕਰੀਬਨ ਅੱਠ ਸੌ ਪਲੱਸ ਜਿਹੜੇ ਬੰਦੇ ਅਰੈਸਟ ਹੋਏ ਹੈ ਜਾਂ ਕੁਝ ਪ੍ਰਾਪਰਟੀ ਸੀਜ਼ਰਸ ਹੋਏ ਹੈ। ਤਾਂ ਉਹ ਸਾਰਾ ਇੱਕ ਤਰਫ ਜਿਹੜਾ ਕੰਮ ਪੁਲਿਸ ਕਰ ਰਹੀ ਹੈ, ਬਟ ਅਲੱਗ-ਅਲੱਗ ਜਿਹੜੇ ਹੋਰ ਇੱਥੇ ਅ, ਆਏ ਸੀਗੇ ਵੱਖ-ਵੱਖ ਆਰਗੇਨਾਈਜੇਸ਼ਨਸ ਤੋਂ, ਤਾਂ ਉਹਨਾਂ ਨੇ ਵੀ ਇਹ ਪ੍ਰਣ ਕਰ ਲਿਆ ਕਿ ਅਸੀਂ ਜੀ ਜਾ ਕੇ ਅ, ਪਿੰਡਾਂ ਦੇ ਵਿੱਚ ਅ, ਆਪਣੀ ਕੋਈ ਛੋਟੀ ਸੀ ਗਲੀ ਜਾਂ ਆ- ਅੜੋਸ ਪੜੋਸ ਦੇ ਵਿੱਚ ਦੋ ਦੋ ਚਾਰ ਘਰ ਆਪਾਂ ਅਡਾਪਟ ਕਰ ਲਏ, ਤਾਂ ਉਹਨਾਂ ਦੀ ਆਪਾਂ ਜ਼ਿੰਮੇਵਾਰੀ ਚੁੱਕੀਏ, ਤਾਂ ਥੱਲੜੇ ਪੱਧਰ ਤੇ, ਜ਼ਮੀਨੀ ਪੱਧਰ ਤੇ ਉੱਥੇ ਕੰਮ ਕਰਕੇ ਇਹ ਜਿਹੜੀ ਨਸ਼ੇ ਦੀ ਅ, ਲਾਨਤ ਹੈ, ਇਹਦੇ ਤੋਂ ਸੂਬੇ ਨੂੰ ਨਿਜਾਤ ਦਵਾ ਦਈਏ। ਤਾਂ ਮੈਂ ਅਗੇਨ ਇਹਨਾਂ ਸਾਰਿਆਂ ਨੂੰ ਅ, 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 ਮਤਲਬ ਐਸੋਸੀਏਸ਼ਨ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਇੰਨੀ ਵਧੀਆ ਜਿਹੜਾ ਇਹ ਉਪਰਾਲਾ ਇਹਨਾਂ ਨੇ ਅੱਜ ਉਲੀਕਿਆ ਸੀਗਾ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ Press Association ਦਾ, ਇਹਨਾਂ ਦੇ ਚੇਅਰਪਰਸਨ ਦਾ, ਇਹਨਾਂ ਦੇ ਪ੍ਰੈਜ਼ੀਡੈਂਟ the. And ਮੈਂ ਇੱਥੇ ਰਿਪਰੈਜ਼ੈਂਟ ਕਰ ਰਿਹਾ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਅਲਸੀ ਜੀ, ਐਮਐਲਏ ਬਟਾਲਾ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ। ਉਹ ਬਹੁਤ ਹੀ ਮਿਹਨਤ ਕਰ ਰਹੇ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ, ਜਿੱਦਾਂ ਉਹਨਾਂ ਤੇ ਜ਼ਿੰਮੇਵਾਰੀ ਵੀ ਪੰਜਾਬ ਦੀ ਪਈ ਹੈ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਉਹ ਵੀ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੇ ਨੇ। ਐਕਚੁਅਲੀ ਇਹ ਪੁਰਾਣੀ ਸਰਕਾਰਾਂ ਤੋਂ ਜਿਹੜਾ ਵਾ ਚੱਲਦਾ ਆਇਆ ਵਾ ਤੇ ਦੂਸਰੀ ਸਰਕਾਰਾਂ ਨੂੰ ਜਦੋਂ ਓਪਰਚੁਨਿਟੀ ਮਿਲੀ ਇਹਨੂੰ ਹਟਾਉਣ ਦੀ, ਉਹਨਾਂ ਨੇ ਹਟਾਉਣ ਦੇ ਬਾਵਜੂਦ ਜਿਹੜਾ ਉਹਨਾਂ ਨੂੰ ਪਾਣੀ ਪਾਇਆ ਔਰ ਉਹਨਾਂ ਨੂੰ ਹੋਰ ਵਧਾਇਆ। ਇਸ ਲਈ ਸਾਡੀ ਬਹੁਤ ਮਿਹਨਤ ਲੱਗ ਰਹੀ ਹੈ ਔਰ ਇਸ ਚੀਜ਼ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾ ਆਪਣੇ ਬਿਹਾਫ ਤੇ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਅਲਸੀ ਜੀ ਦੇ ਬਿਹਾਫ ਤੇ ਤੇ ਆਪਣੇ ਪਿੰਡ ਵਾਸੀ, ਆਪਣੇ ਸ਼ਹਿਰ ਵਾਸੀਆਂ ਦੇ ਬਿਹਾਫ ਤੇ, ਈਵਨ ਦੋ ਆਪਣੀ ਆਮ ਆਦਮੀ ਪਾਰਟੀ ਸਮੁੱਚੀ ਟੀਮ ਦੇ ਬਿਹਾਫ ਤੇ Senior Superintendent of Police Shri Mister Suhel ਜੀ ਨੂੰ ਬਹੁਤ ਬਹੁਤ ਮੈਂ ਇਹ ਚੀਜ਼ ਦਾ ਕਹਿ ਸਕਦਾ, ਐਪਰੀਸ਼ੀਏਟ ਕਰਦਾ ਮੈਂ ਆਪਣੀ ਸਾਰੀ ਟੀਮ ਵੱਲੋਂ। ਇਹਨਾਂ ਨੇ ਵੀ ਦਿਨ ਰਾਤ ਇਸ ਚੀਜ਼ ਦੇ ਉੱਤੇ ਮਿਹਨਤ ਕਰ ਰਹੇ ਨੇ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਉਹਨੂੰ ਪੂਰਾ ਜਿਹੜਾ ਵਾ ਸਾਥ ਦੇ ਰਹੇ ਨੇ ਸਰਕਾਰ ਦਾ। ਔਰ ਇਹਨਾਂ ਦੇ ਨਾਲ ਨਾਲ ਡੀਐਸਪੀ, ਐਸਪੀਡੀ ਗੁਰਦਾਸਪੁਰ ਤੋਂ ਆਏ ਨੇ, ਡੀਐਸਪੀ ਡੀਐਸਪੀ ਸਾਹਿਬ ਵੀ ਆਏ ਨੇ। ਐਂਡ ਪ੍ਰੈਸ ਦੇ ਐਸੋਸੀਏਸ਼ਨ ਦਾ ਇਸ ਚੀਜ਼ ਦੇ ਵਿੱਚ ਬਹੁਤ ਹੀ ਵੱਡਾ ਅਹਿਮੀਅਤ ਰੋਲ ਰਹਿੰਦਾ ਹੈ। ਜਦ ਵੀ ਕੋਈ ਜਿਹੜੀ ਚੀਜ਼ ਆ, ਜੋ ਇੱਕ ਸੱਚਾਈ ਨਿਊਜ਼ ਹੈ, ਉਹ ਤੁਸੀਂ ਲੋਕਾਂ ਦੇ ਅੱਗੇ ਲੈ ਕੇ ਜਾਂਦੇ ਹੋ। ਔਰ ਜਿੱਦਾਂ ਐਸਐਸਪੀ ਸਾਹਿਬ ਨੇ ਪਹਿਲਾਂ ਇੱਥੇ ਦੱਸਿਆ ਕਿ ਇੱਕ ਜਿੱਦਾਂ ਤੁਸੀਂ ਮੁਹਿੰਮ ਚਲਾਈ ਹੈ, Press Association ਦੀ ਗੱਲ ਕਰ ਰਿਹਾ, ਜਿੱਦਾਂ ਹੁਣ ਤੁਸੀਂ ਸਾਨੂੰ ਇੱਥੇ ਬੁਲਾ ਕੇ ਅਪਰੀਸ਼ੀਏਟ ਕਰ ਰਹੇ ਹੋ ਚੀਜ਼ ਦਾ, ਮੈਂ ਚਾਹੁੰਦਾ ਹਰ ਐਸੋਸੀਏਸ਼ਨ, ਹਰ ਜਿੰਨੇ ਵੀ ਐਨਜੀਓਜ਼ ਬਣੇ ਨੇ, ਉਹ ਇਸ ਚੀਜ਼ ਵਾਲੇ ਪਾਸੇ ਵੀ ਜਾਣ, ਕਿਉਂਕਿ ਨਸ਼ੇ ਦੇ ਵਿੱਚ ਜਿਹੜਾ ਬੰਦਾ ਵਾ, ਉਹਨੂੰ ਅਸੀਂ ਗਲਤ ਨਾ ਕਹੀਏ, ਉਹਨੂੰ ਸੁਧਾਰੀਏ। ਔਰ ਉਹਦੇ ਨਾਲ ਨਾਲ ਹਰ ਐਸੋਸੀਏਸ਼ਨ ਆਪਣੀ ਜ਼ਿੰਮੇਵਾਰੀ ਸਮਝੇ, ਆਪਣੇ ਏਰੀਆ ਦੇ, ਆਪਣੇ ਪਿੰਡ, ਆਪਣੇ ਵਾਰਡ ਦੇ ਵਿੱਚੋਂ ਜ਼ਿੰਮੇਵਾਰੀ ਲੈਣ, ਕਿਉਂਕਿ ਪੁਲਿਸ, ਮੀਡੀਆ ਸਾਰਾ ਸਾਥ ਦੇ ਰਹੀ ਹੈ ਉਹਨਾਂ ਦਾ ਜੀ।
ਅਮਰਿਤ ਜੀ, ਇੱਕ ਤੁਸੀਂ ਗੱਲ ਕਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਵੀ, ਭਗਵੰਤ ਮਾਨ ਜੀ ਨੇ ਵੀ, ਕੇਜਰੀਵਾਲ ਸਾਹਿਬ ਨੇ ਵੀ ਕਹਿ ਦਿੱਤਾ ਕਿ ਨਸ਼ੇ ਦੀ ਕੋਈ ਸਿਫਾਰਿਸ਼ ਸਾਡੇ ਕੋਲ ਲੈ ਕੇ ਨਾ ਆਵੇ।
ਜੀ।
ਸਖਤ ਲਫ਼ਜ਼ਾਂ ਦੇ ਵਿੱਚ ਕੀ ਕਹਿਣਾ ਚਾਹੁੰਦੇ?
ਇਹ ਸੌ ਆਨਾ ਸੱਚ ਹੈ ਜੀ। ਇਹ ਬਲਦੀ ਅੱਗ ਅੱਜ ਕਿਸੇ ਦੇ ਘਰ ਆ, ਕੱਲ੍ਹ ਨੂੰ ਸਾਡੇ ਘਰ ਕਦੋਂ ਆ ਜਾਣੀ, ਸਾਨੂੰ ਇਹ ਪਤਾ ਨਹੀਂ। ਇਸ ਲਈ ਇਹਦੇ ਪ੍ਰਤੀ ਕੋਈ ਸਿਫਾਰਿਸ਼ ਨਹੀਂ ਜੀ। ਉਹ ਭਾਵੇਂ ਮੇਰਾ ਗੁਆਂਢੀ ਕਿਉਂ ਨਹੀਂ ਹੈ, ਮੈਂ ਉਹਦੇ ਉਹਦਾ ਸਾਥ ਵੀ ਇਸ ਚੀਜ਼ 'ਚ ਨਹੀਂ ਦਊਂਗਾ।
ਸਿੰਘ ਗੋਰਾ ਸੰਧੂ, ਪੰਜਾਬ ਪ੍ਰਧਾਨ, Press Association ਰਜਿਸਟਰਡ ਪੰਜਾਬ। ਸੋ ਮੈਂ ਖਾਸ ਕਰਕੇ ਬਟਾਲਾ ਦੇ ਪੱਤਰਕਾਰ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਔਰ ਬਲਾਕਾਂ ਤੋਂ ਆਏ ਪੱਤਰਕਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇਹ ਪ੍ਰਸ਼ਾਸਨ ਤੇ ਪ੍ਰੈਸ ਮਿਲਣੀ ਵਿੱਚ ਪੂਰਨ ਸਹਿਯੋਗ ਦਿੱਤਾ। ਔਰ ਮੈਂ ਪ੍ਰਸ਼ਾਸਨ ਨੂੰ ਇਹ ਅ, ਅ, ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਐਸੋਸੀਏਸ਼ਨ ਵੱਲੋਂ ਹਰੇਕ ਜ਼ਿਲ੍ਹੇ ਔਰ ਬਲਾਕ ਵਿੱਚ ਜਿੰਨੀ ਵੀ ਸਾਡੀ ਹੋ ਸਕੀ, ਅਸੀਂ ਆਪਦੀ ਐਸੋਸੀਏਸ਼ਨ ਦੇ ਮੈਂਬਰਾਂ ਰਾਹੀਂ, ਅਹੁਦੇਦਾਰਾਂ ਰਾਹੀਂ ਜਿਹੜਾ ਅ, ਸਮਾਜਿਕ ਕੁਰੀਤੀਆਂ ਦੇ ਵਿਰੁੱਧ ਪੂਰਨ ਸਹਿਯੋਗ ਦਿਆਂਗੇ। ਧੰਨਵਾਦ।
ਗੋਰਾ ਜੀ, ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ, ਸਾਹਿਬ ਜੀ ਹੋਣਾਂ ਨੇ ਵੀ ਕਿਹਾ ਹੈ ਤੇ ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ ਹਰ ਇੱਕ ਸੰਸਥਾਵਾਂ ਨੂੰ ਕਰਨੇ ਚਾਹੀਦੇ, ਜਿੱਦਾਂ ਮਿਲਣੀ ਹੁੰਦੀ ਹੈ ਪ੍ਰਸ਼ਾਸਨ ਦੀ ਤੇ ਪ੍ਰੈਸ ਦੀ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇੱਕ ਇਹ ਇਕੱਲਾ ਪ੍ਰਸ਼ਾਸਨ ਵੀ ਜੇ ਆਪਾਂ ਕਹੀਏ ਤਾਂ ਕੁਝ ਨਹੀਂ ਕਰ ਸਕਦਾ ਔਰ ਇਕੱਲੀ ਇਹ ਪ੍ਰੈਸ ਵੀ ਕਹੀਏ ਤਾਂ ਕੁਝ ਨਹੀਂ ਕਰ ਸਕਦੀ। ਤਾਂ ਆਪਾਂ ਨੂੰ ਪਤਾ ਕਿ ਪ੍ਰੈਸ ਔਰ ਜਿਹੜਾ ਪੁਲਿਸ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਇਹ ਕਦੇ ਵੀ ਇੱਕ ਦੂਜੇ ਤੋਂ ਦੂਰ ਨਹੀਂ ਹੋ ਸਕਦੇ। ਉਹ ਜਿੰਨਾ ਵੀ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤੇ ਉਹਦਾ ਜਿਹੜਾ ਉਹ ਬੈਨੀਫਿਟ ਜ਼ਿਆਦਾ ਹੋਏਗਾ।
Press Association ਰਜਿਸਟਰਡ ਪੰਜਾਬ ਵੱਲੋਂ, ਗੁਰਦਾਸਪੁਰ ਵੱਲੋਂ, ਬਟਾਲੇ ਵੱਲੋਂ ਔਰ ਸਮੂਹ ਬਟਾਲਾ ਦੀ ਜਿੰਨੀ ਵੀ ਸਾਡੇ ਕੋਲ ਪ੍ਰੈਸ ਇੱਥੇ ਪਹੁੰਚੀ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਖਾਸ ਕਰ ਸ਼ਹੀਦ ਆਜਮ ਭਗਤ ਸਿੰਘ ਦੀ ਜੋ ਪਰਿਵਾਰ ਦੇ ਵਿੱਚੋਂ ਸਿਸਟਰ ਪਹੁੰਚੇ ਆ, ਪ੍ਰਧਾਨ ਸਾਹਿਬ ਪਹੁੰਚੇ ਆ ਔਰ ਖਾਸ ਕਰ SSP ਸਾਹਿਬ ਔਰ ਕਲਸੀ ਪਰਿਵਾਰ ਦੇ ਵਿੱਚੋਂ ਜਿਹੜੇ ਉਹਨਾਂ ਦੇ ਛੋਟੇ ਬ੍ਰਦਰ ਪਹੁੰਚੇ, ਉਹਨਾਂ ਦਾ ਧੰਨਵਾਦ ਕਰਦੇ ਆ, ਕੀਮਤੀ ਸਮਾਂ ਕੱਢ ਕੇ ਪਹੁੰਚੇ ਆ। ਅੱਜ ਅਸੀਂ ਪਹਿਲ ਕੀਤੀ ਆ ਜਿਹਦੇ ਵਿੱਚ ਪ੍ਰਸ਼ਾਸਨ, ਸਰਕਾਰ ਤੇ ਪ੍ਰੈਸ ਤਿੰਨਾਂ ਦੀ ਮਿਲਣੀ ਹੋਈ ਆ ਔਰ ਬੜਾ ਵਧੀਆ ਨੇਪਰੇ ਚੜ੍ਹਿਆ ਆ, ਜਿਸ ਕਰਕੇ ਨਸ਼ੇ ਦੇ ਉੱਪਰ ਜੇਕਰ ਇਹ ਲੋਕ ਅਹ, ਕੰਮ ਕਰ ਰਹੇ ਆ ਤਾਂ ਸਾਡਾ ਵੀ ਫਰਜ਼ ਬਣਦਾ ਸੀ ਕਿ ਇਹਨਾਂ ਦਾ ਸਾਥ ਦਈਏ, ਇਹਨਾਂ ਨੂੰ ਪ੍ਰੋਤਸਾਹਿਤ ਕਰੀਏ, ਜਿਸ ਕਰਕੇ ਅੱਜ ਅਸੀਂ ਪ੍ਰਸ਼ਾਸਨ ਨੂੰ ਸਨਮਾਨਿਤ ਕੀਤਾ ਆ, ਉਹਨਾਂ ਦੇ ਵਧੀਆ ਕਾਰਗੁਜ਼ਾਰੀ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਆ। ਆਸ ਕਰਦੇ ਹਾਂ ਕਿ ਅੱਗੇ ਸਾਡੇ ਵਾਂਗੂ ਇਦਾਂ ਹੋਰ ਐਸੋਸੀਏਸ਼ਨ ਅੱਗੇ ਆਉਣਗੀਆਂ ਤਾਂ ਕਿ ਪੁਲਿਸ ਪ੍ਰਸ਼ਾਸਨ ਚੰਗਾ ਕੰਮ ਕਰ ਸਕੇ, ਸਰਕਾਰ ਚੰਗਾ ਕੰਮ ਕੰਮ ਕਰ ਸਕੇ। ਔਰ ਪ੍ਰੈਸ ਤਾਂ ਹਮੇਸ਼ਾ ਹੀ ਪੁਲਿਸ ਤੇ ਪ੍ਰਸ਼ਾਸਨ ਦੇ ਨਾਲ ਚੱਲਦੀ ਆ ਔਰ ਅ, ਵਧੀਆ ਜਿਹੜਾ ਨ- ਨਸ਼ੇ ਦੇ ਮੁੱਦੇ ਜਿਹੜੇ ਉਜਾਗਰ ਕਰਦੀ ਹੈ ਤਾਂ ਕਿ ਪ੍ਰਸ਼ਾਸਨ ਉੱਤੇ ਅ, ਜਿਹੜੀ ਆ ਉਹਨੂੰ ਖਤਮ ਕਰੇ। ਅਸੀਂ ਧੰਨਵਾਦੀ ਹਾਂ, ਪ੍ਰਸ਼ਾਸਨ ਦੇ ਵੀ ਧੰਨਵਾਦੀ ਹਾਂ, ਖਾਸ ਕਰ ਐਸੋਸੀਏਸ਼ਨ ਦੇ ਸਾਰੇ ਅਹੁਦੇਦਾਰਾਂ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਐਡਾ ਵਧੀਆ ਪ੍ਰੋਗਰਾਮ ਕਰਵਾਇਆ। ਧੰਨਵਾਦ ਜੀ।